ਦੇਖੋ ਜੀ, ਪਹਿਲਾਂ ਤੇ ਮੈਂ ਕਹਿਣਾ ਚਾਹਾਂਗਾ ਕਿ ਬਹੁਤ ਬਹੁਤ ਮੁਬਾਰਕਾਂ ਮੇਰੇ ਸ਼ਹਿਰ ਨੂੰ ਕਿ ਜਿਹਦੀ ਉਸਾਰੀ ਲਈ ਸਰਕਾਰ ਇੰਨਾ ਸੋਚ ਰਹੀ ਹੈ। ਤੇ ਵੱਡੀ ਗੱਲ ਹੈ ਕਿ ਬਹਿਲ ਸਾਹਿਬ ਦਾ ਜਿਹੜਾ ਪਿਆਰ ਹੈ, ਰਮਨ ਬਹਿਲ ਜੀ ਦਾ ਜਿਹੜਾ ਪਿਆਰ ਹੈ, ਇਹ ਆਮ ਸਾਡੇ ਸ਼ਹਿਰ ਵਾਸੀਆਂ ਲਈ ਜਿਹੜਾ ਵਿਕਦਾ ਪਿਆ, ਜਿਹੜਾ ਇੰਨਾ ਲੈ ਕੇ ਆ ਰਹੇ ਬਾਹਰੋਂ, ਆਪਣੀ ਪੰਜਾਬ ਸਰਕਾਰ ਕੋਲੋਂ ਖੋਹ ਖੋਹ ਕੇ ਚੀਜ਼ਾਂ ਲਿਆਂਦੇ ਹੋਏ ਕਿ ਮੇਰੇ ਸ਼ਹਿਰ ਵਿੱਚ ਇਹ ਚੀਜ਼ ਲੈ ਕੇ ਆਓ, ਮੇਰੇ ਸ਼ਹਿਰ ਵਿੱਚ ਇਹ ਚੀਜ਼ ਲੈ ਕੇ ਆਓ। ਇਹ 66 ਕੇਵੀ ਦਾ ਜਿਹੜਾ ਪ੍ਰੋਜੈਕਟ ਹੈ, 20 ਪਿੰਡਾਂ ਵਾਸਤੇ ਇੱਕ ਸੁਨਹਿਰਾ ਅਵਸਰ ਹੈ ਬਿਜਲੀ ਵਾਸਤੇ। ਇਹ ਸਾਡੀ ਖੇਤੀਬਾੜੀ ਵਾਸਤੇ ਬਹੁਤ ਵੱਡਾ ਅਵਸਰ ਹੈ। ਵੱਡੀ ਗੱਲ ਨਾਲ ਇਹ ਵੀ ਹੈ ਕਿ ਬਹਿਲ ਸਾਹਿਬ ਨੇ ਕਿਹਾ ਕਿ ਮਈ ਮਹੀਨੇ ਤੋਂ ਪਹਿਲਾਂ, ਝੋਨੇ ਦੇ ਸੀਜ਼ਨ ਤੋਂ ਆਉਣ ਤੋਂ ਪਹਿਲਾਂ ਇਹ 66 ਕੇਵੀ ਦਾ ਪ੍ਰੋਜੈਕਟ ਜਿਹੜਾ ਵਾ, ਇਹ ਸ਼ੁਰੂ ਵੀ ਕਰ ਦਿੱਤਾ ਜਾਏਗਾ। ਦੂਸਰੇ ਨੰਬਰ ਤੇ ਮੈਂ ਤੇ ਬਾਰ-ਬਾਰ ਇੱਕੋ ਗੱਲ ਕਹਿਣਾ ਕਿ ਜਦੋਂ ਅਸੀਂ ਰਮਨ ਬਹਿਲ ਸਾਹਿਬ ਨੂੰ ਵੇਖਦੇ ਹਾਂ, ਉਦੋਂ ਸਾਨੂੰ ਵੱਡੇ ਬਹਿਲ ਸਾਹਿਬ ਦੀ ਬੜੀ ਯਾਦ ਆਉਂਦੀ ਹੈ, ਬੇਦੀ ਸਾਹਿਬ, ਕਿਉਂਕਿ ਉਹਨਾਂ ਦੀ ਵੀ ਜਿਹੜੀ ਸੋਚ ਸੀ ਨਾ, ਉਹ ਇਹ ਸੀਗੀ ਕਿ ਅਸੀਂ ਆਪਣੇ ਗੁਰਦਾਸਪੁਰ ਵਾਸਤੇ ਕੀ ਕੀ ਲੈ ਕੇ ਆਈਏ, ਕਿੱਡੇ ਕਿੱਡੇ ਵੱਡੇ ਪ੍ਰੋਜੈਕਟ ਉਹਨਾਂ ਨੇ ਲੈ ਕੇ ਆਂਦੇ। ਮੈਂ ਪਿਛਲੀ ਵਾਰ ਵੀ ਜਦੋਂ ਸੀਐਮ ਸਾਹਿਬ ਆਏ ਸੀ, ਉਦੋਂ ਵੀ ਮੈਨੂੰ ਬੜਾ, ਜਦੋਂ ਇਹਨਾਂ ਨੂੰ ਵੇਖੀਦਾ ਤੇ ਉਹਨਾਂ ਦੀ ਵੱਡੇ ਬਹਿਲ ਸਾਹਿਬ ਦੀ ਜਿਹੜੀ ਸੋਚ ਹੈ ਨਾ ਜਿਹੜੀ, ਉਹ ਰਮਨ ਬਹਿਲ ਦੀ ਸੋਚ ਨਾਲ ਇਸ ਤਰ੍ਹਾਂ ਲੱਗਦਾ ਕਿ ਜਿਸ ਤਰ੍ਹਾਂ ਉਹਨਾਂ ਦੇ ਪੂਰੇ ਪੂਰੇ ਜਿਹੜੇ ਕਦਮ ਜਿਹੜੇ ਚੱਲਦੇ ਪਏ ਸੀ। ਅੱਜ ਵੀ ਪਰਮਾਤਮਾ ਨੇ ਪੂਰੀ ਕਿਰਪਾ ਵੀ ਕਰ ਰਿਹਾ ਕਿ ਸਾਡੇ ਗੁਰਦਾਸਪੁਰ ਨੂੰ ਬੜ੍ਹੋਤਰੀ ਚ ਅੱਗੇ ਲੈ ਕੇ ਆ ਰਿਹਾ। ਬਹੁਤ ਬਹੁਤ ਮਿਹਰਬਾਨੀ ਜੀ।